ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਵਿੱਚ ਜਿਹੜੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਤਾਂ ਦੱਸ ਦਈਏ ਕਿ ਇਹ ਧਾਰਮਿਕ ਆਸਥਾ ਦੀ ਆੜ ਦੇ ਵਿੱਚ ਉਗਰਾਹੀ ਕਰਨ ਵਾਲੇ ਤਿੰਨ ਵਿਅਕਤੀਆਂ ਨੂੰ ਤੁਸੀਂ ਵੇਖ ਰਹੇ ਹੋ। ਮਮਦੋਟ ਦੇ ਵਿੱਚ ਦਿਨ ਦੇ ਸਮੇਂ ਉਗਰਾਹੀ ਕਰ ਰਹੇ ਸਨ ਤੇ ਸ਼ਾਮ ਨੂੰ ਜਦ ਵੇਖਿਆ ਤਾਂ ਸ਼ਰਾਬ ਦੇ ਠੇਕੇ ਤੇ ਪੈਗ ਚੜਾ ਰਹੇ ਸਨ। ਅਖੌਤੀ ਰੂਪ ਦੇ ਵਿੱਚ ਸੇਵਾ ਕਰਨ ਵਾਲੇ ਤਿੰਨੇ ਜਣੇ ਆਪਣੇ ਆਪ ਨੂੰ ਜ਼ਿਲ੍ਹਾ ਮੋਗਾ ਦੇ ਪਿੰਡ ਜੰਡੂ ਸਿੰਘ ਵਾਲਾ ਵਿਖੇ ਸਥਿਤ ਬਿਰਧ ਆਸ਼ਰਮ ਦੀ ਸੇਵਾ ਦੀ ਗੱਲ ਆਖ ਰਹੇ ਨੇ ਤੇ ਉਗਰਾਹੀ ਕਰਨ ਵਾਲੇ ਅਜਿਹੇ ਠੱਗਾਂ ਤੇ ਨੌਸਰਬਾਜ਼ਾਂ ਨੇ ਅਸਲੀ ਰੂਪ ਦੇ ਵਿੱਚ ਧਾਰਮਿਕ ਉਗਰਾਹੀ ਕਰਨ ਵਾਲਿਆਂ ਤੇ ਵੀ ਸਵਾਲੀਆ ਚਿੰਨ੍ਹ ਖੜੇ ਕਰ ਦਿੱਤੇ ਨੇ। ਇਲਾਕਾ ਵਾਸੀਆਂ ਨੇ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਜੇ ਠੱਗਾਂ ਤੇ ਨੌਸਰਬਾਜ਼ਾਂ ਨੂੰ ਕਿਸੇ ਵੀ ਪ੍ਰਕਾਰ ਦੀ ਉਗਰਾਹੀ ਨਾ ਦਿਓ। ਸਾਰੀਆਂ ਧਾਰਮਿਕ ਜਥੇਬੰਦੀਆਂ, ਧਾਰਮਿਕ ਸੰਸਥਾਵਾਂ, ਦਾਨੀ ਸੱਜਣਾ ਤੇ ਆਗੂਆਂ ਨੂੰ ਬੇਨਤੀ ਹੈ ਕਿ ਅਜਿਹੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਤੇ ਅੱਗੇ ਆਉਣ ਤਾਂ ਜੋ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ।
ਖਾ ਪੀ ਕੇ ਨਾ ਪੂਰਾ ਨਸ਼ਾ ਕਰਕੇ।
ਵਾਹਿਗੁਰੂ ਬੋਲੋ ਬਾਬਾ ਜੀ।
ਵਾਹਿਗੁਰੂ ਤਾਂ ਵੀਰੇ ਅਸੀਂ ਰੋਜ਼ ਵਾਹਿਗੁਰੂ ਅਸੀਂ ਰੋਜ਼
ਵਾਹਿਗੁਰੂ ਤਾਂ ਅਸੀਂ ਰੋਜ਼ ਬੋਲਦੇ ਆ।
ਨਾਲ ਲੱਗ ਵੰਡੋ ਭਾਈ।
ਅਸੀਂ ਵੀ ਦੁਨੀਆ
ਬੰਦਿਆਂ ਵਾਲੇ ਕੰਮ ਕਰਿਆ ਕਰੋ, ਲੋਕਾਂ ਦੇ ਘਰਾਂ ਵੜਦੇ ਫਿਰਦੇ ਤੁਸੀਂ, ਗਲੀਆਂ ਜਾਂਦੇ ਫਿਰਦੇ ਜੀ।
ਚਲੋ ਸੌਰੀ ਸਰ।
ਹਾਂ।
ਵੱਡੇ ਪ੍ਰਧਾਨ ਹੋ ਤੁਸੀਂ, ਮਾਰੇ ਤੁਹਾਨੂੰ ਮਾਰੇ।
ਕਿੱਥੋਂ ਆਏ ਦੱਸੋ ਮਾੜਾ। ਆਏ ਕਿੱਥੋਂ ਜੀ? ਕਿਹੜੇ ਪਿੰਡ ਤੋਂ ਆਏ ਜੀ?
ਆਪਾਂ ਮੋਗੇ ਦਾ।
ਹੈਂ?
ਮੋਗੇ ਤੋਂ।
ਇੱਥੇ ਕੀ ਕਰਦੇ ਪਏ ਜੀ? ਕਿਹੜੀ ਸੰਸਥਾ ਤੁਹਾਡੀ?
ਸੰਸਥਾ ਆਪਣੀ ਬਿਰਧ ਆਸ਼ਰਮ।
ਬਾਕੀ ਨਵਾਂ ਚੱਲੇ ਆ।
ਬੋਲ ਕੇ ਦੱਸੋ।
ਬੋਲ ਕੇ ਦੱਸੋ ਨਾ, ਬੋਲੋ।
ਰਾਮਾ ਮੰਡੀ ਹੁਸ਼ਿਆਰਪੁਰ ਰੋਡ, ਪਿੰਡ ਜੰਡੂ ਸਿੰਘ ਵਾਲੇ।
ਵੀ ਪੜੋਗੇ ਬਹੁਤ ਤਰਫ ਲੱਗੇ।
ਹਰੀਪੁਰ ਰੋਡ ਆ।
ਬਾਕੀ ਤੁਹਾਨੂੰ ਪਤਾ ਪੌਦਾ ਨਹੀਂ ਹੁੰਦੇ, ਬਾਕੀ ਤਾਂ ਆਪਾਂ ਆਪਾਂ ਕਰਾ ਲੈਣ ਬੜੇ।
ਇਹਨਾਂ ਦੀ ਵੀਡੀਓ ਬਣਾਓ ਥਾਣੇ
ਬਾਬੂ ਜੀ ਮਿਲੇ, ਕਹਿੰਦੇ ਕੱਪੜੇ ਹੈ ਨਹੀਂ, ਅਸੀਂ ਉਸੇ ਲਈ ਆ ਗਏ ਬਾਹਰ। ਅਸੀਂ ਤਾਂ ਅੰਦਰ
ਬਹਿਸ ਕਿਵੇਂ ਕਰਨਾ ਉੱਥੇ?
ਆਸ਼ਰਮ ਵਾਲੇ ਜੀ ਸ਼ਰਾਬ ਪੀਂਦੇ ਭਾਈ ਇੱਥੇ ਤੁਸੀਂ ਹੈ?
ਇਹ ਆਸ਼ਰਮ ਦੀ ਸੇਵਾ ਕਰਦੇ।
ਉਹਨੇ ਦੀ ਆਸ਼ਰਮ ਦੀ ਸੇਵਾ ਕਰਦੇ ਪਏ ਤੁਸੀਂ।
ਸੌਰੀ ਸਰ, ਮੈਂ ਕਿਹਾ
ਸੌਰੀ ਸਰ ਨਹੀਂ, ਸਾਰਾ ਤੁਸੀਂ ਪਿੰਡ ਮੰਗ ਲਿਆ।
ਆਪਣੇ ਬੱਚਿਆਂ
ਅੰਦਰ ਵੜ ਕੇ ਤੁਹਾਨੂੰ ਅਕਲ ਨਹੀਂ ਹੈਗੀ ਇਹ ਛਿੱਤਰ
ਹੈ। ਕੱਲ ਨਹੀਂ ਆਖਿਆ ਵੀ ਤੇਰੇ ਬੜੇ ਨਾ ਆਇਆ
ਸਰ ਆਪਾਂ ਤੁਸੀਂ ਕਹਿ ਤਾਂ ਨਹੀਂ।